ਕਹਿਣਾ ਚਾਹੋ?
ਹਾਂ, ਤਜਿੰਦਰਪਾਲ ਸਿੰਘ ਸੰਧੂ, ਸਾਬਕਾ ਚੇਅਰਮੈਨ ਐਸਐਸ ਬੋਰਡ ਪੰਜਾਬ। ਅੱਜ ਅਸੀਂ ਇੱਥੇ ਸਰ ਸੁਖਦੇਵ ਸਿੰਘ ਜੀ ਢੀਂਡਸਾ, ਜੋ ਕਿ ਇੱਕ ਆਪਣੇ ਆਪ 'ਚ ਇੱਕ ਬਹੁਤ ਵੱਡੀ ਸ਼ਖਸੀਅਤ ਸੀਗੇ ਤੇ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਵਾਸਤੇ ਆਪਣਾ ਸਾਰਾ ਜੀਵਨ ਲਾਇਆ ਤੇ ਮੇਨ ਜਿਹੜੇ ਅਕਾਲੀ ਦਲ ਦੇ ਲੀਡਰ ਸੀਗੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਗੁਰਚਰਨ ਸਿੰਘ ਟੌਹੜਾ, ਸੁਖਦੇਵ ਸਿੰਘ ਢੀਂਡਸਾ, ਇਹ ਮੇਨ ਅਕਾਲੀ ਦਲ ਦੇ ਲੀਡਰਾਂ ਦੇ ਵਿੱਚੋਂ ਸੀ। ਇੱਕ ਅਕਾਲੀ ਦਲ ਦਾ ਥੰਮ੍ਹ ਸੀਗੇ। ਜਿਹੜੀ ਪੰਥਕ ਸਿਆਸਤ ਹੈ, ਇਹਨਾਂ ਸਾਰੇ ਸੱਜਣਾਂ ਦੇ ਇਰਦ ਗਿਰਦ ਘੁੰਮਦੀ ਸੀ। ਉਹਨਾਂ ਚੋਂ ਜੇ ਪ੍ਰਮੁੱਖ ਨਾਮ ਲਈਏ ਤਾਂ ਸਰ ਸੁਖਦੇਵ ਸਿੰਘ ਢੀਂਡਸਾ ਦਾ ਸੀ ਤੇ ਜੋ ਵੀ ਸ਼੍ਰੋਮਣੀ ਅਕਾਲੀ ਦਲ ਦੇ ਕੋਈ ਪਾਲਿਸੀ ਡਿਸੀਜਨ ਹੁੰਦੇ ਸੀ, ਉਹਦੇ 'ਚ ਮੁੱਖ ਭੂਮਿਕਾ ਸਰ ਸੁਖਦੇਵ ਸਿੰਘ ਬਾਦਲ ਦੀ ਹੁੰਦੀ, ਸਰ ਸੁਖਦੇਵ ਸਿੰਘ ਢੀਂਡਸਾ ਦੀ ਹੁੰਦੀ ਸੀ। ਤੇ ਬਾਦਲ ਸਾਹਿਬ ਵੀ ਹਮੇਸ਼ਾ ਕੋਈ ਵੀ ਜੋ ਪੰਥ ਦੀ ਭੀੜ ਪੈਂਦੀ ਸੀ, ਕੋਈ ਪੰਥਕ ਸਲਾਹ ਕਰਨੀ ਹੁੰਦੀ ਸੀ, ਰਾਜਨੀਤਿਕ ਸਲਾਹ ਕਰਨੀ ਹੁੰਦੀ ਸੀ, ਤਾਂ ਉਦੋਂ ਢੀਂਡਸਾ ਸਾਹਿਬ ਦੀ ਰਾਏ ਜ਼ਰੂਰ ਲੈਂਦੇ ਸੀ। ਚਾਹੇ ਕੋਰ ਕਮੇਟੀ ਹੈ, ਚਾਹੇ ਵਰਕਿੰਗ ਕਮੇਟੀ ਹੈ, ਚਾਹੇ ਅਕਾਲੀ ਦਲ ਦੀ ਕਿਸੇ ਤਰ੍ਹਾਂ ਦੀ ਵੀ ਮੀਟਿੰਗ ਹੈ, ਅਕਾਲੀ ਦਲ ਦਾ ਕੋਈ ਪ੍ਰੋਗਰਾਮ ਹੈ, ਅਕਾਲੀ ਦਲ ਦੀ ਕੋਈ ਐਜੀਟੇਸ਼ਨ ਹੈ, ਅਕਾਲੀ ਦਲ ਵੱਲੋਂ ਕੋਈ ਡਾਕੂਮੈਂਟ ਡਰਾਫਟ ਕਰਨਾ, ਹਰੇਕ ਵਿੱਚ ਸੁਖਦੇਵ ਸਿੰਘ ਢੀਂਡਸਾ ਅਗਾਂਹਵਧੂ ਹੁੰਦੇ ਸੀ। ਪਰ ਜਿਵੇਂ ਜਿਵੇਂ ਸਿਆਸਤ ਚੱਲਦੀ ਗਈ ਤੇ ਉਵੇਂ ਢੀਂਡਸਾ ਸਾਹਿਬ ਨੇ ਮਹਿਸੂਸ ਕੀਤਾ ਕਿ ਜੋ ਮੌਜੂਦਾ ਅਕਾਲੀ ਦਲ ਦੀ ਲੀਡਰਸ਼ਿਪ ਹੈ, ਇਹਦੇ ਵਿੱਚ ਮੇਰਾ ਦਮ ਘੁੱਟ ਰਿਹਾ ਹੈ, ਤਾਂ ਉਹਨਾਂ ਨੇ ਅਲੱਗ ਹੋਣ ਦਾ ਐਲਾਨ ਕਰਤਾ। ਉਹ ਮਹਿਸੂਸ ਕਰਦੇ ਸੀ ਕਿ ਜੋ ਸ਼੍ਰੋਮਣੀ ਅਕਾਲੀ ਦਲ ਨੇ ਪੰਥਕ ਰੋਹ ਰਵਾਇਤਾਂ ਕਾਇਮ ਕਰਨੀਆਂ, ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਕਰਨੀ ਹੈ ਤੇ ਜੋ ਸਿੱਖੀ ਨੂੰ ਸਮੇਂ-ਸਮੇਂ ਤੇ ਆਉਣ ਵਾਲੀਆਂ ਚੁਣੌਤੀਆਂ, ਉਹਦਾ ਆਪਾਂ ਰਲ ਮਿਲ ਕੇ ਉਹਦਾ ਟਾਕਰਾ ਕਰਨਾ ਹੈ ਤੇ ਜੋ ਗੁਰੂ ਨਾਮ ਲੇਵਾ ਸਿੱਖ ਪੰਜਾਬ 'ਚ, ਪੰਜਾਬ ਤੋਂ ਬਾਹਰ ਤੇ ਵਿਦੇਸ਼ਾਂ ਵਿੱਚ ਵਸ ਰਿਹਾ, ਜੇ ਉਹਦੀ ਰਾਖੀ ਕਰਨੀ ਹੈ, ਜੇ ਉਹਨਾਂ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਨੇ ਕਰਨੀ ਹੈ। ਪਰ ਜੇ ਉਹ ਤੇ ਉਹ ਅਲੱਗਾ ਹੋ ਗਏ ਅਕਾਲੀ ਦਲ ਤੋਂ, ਤੇ ਉਹਦੇ ਵਿੱਚ ਮੈਂ ਜੇ ਸੰਖੇਪ 'ਚ ਜਾਵਾਂ ਤਾਂ ਅਖੀਰ 'ਚ ਜੋ ਘਟਨਾਕ੍ਰਮ ਹੋਏ ਤੇ ਉਹਨਾਂ ਨੇ ਇੱਕ ਸੇਧ ਦਿੱਤੀ ਕਿ ਆਪਾਂ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਬਣਿਆ, ਸਾਰੇ ਇਕੱਠੇ ਹੋਏ, ਦੂਜੀ ਲੀਡਰਸ਼ਿਪ ਇਕੱਠੀ ਹੋਈ, ਉਹਦੇ 'ਚ ਸਰਦਾਰ ਸੁਰਜੀਤ ਸਿੰਘ ਰੱਖੜਾ, ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ ਸਾਰੇ ਇਕੱਠੇ ਹੋਏ ਤਾਂ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਸਾਰਿਆਂ ਨੂੰ ਇਕੱਠਾ ਕਰਾਂ। ਤਾਂ ਅਕਾਲ ਤਖਤ ਸਾਹਿਬ ਤੇ ਗਏ ਤੇ ਉੱਥੇ ਭੁੱਲਾਂ ਬਖਸ਼ਾਣ ਗਏ ਕਿ ਜੋ ਪੰਥਕ ਵੋਟਰ ਹੈਗਾ ਉਹ ਸਾਡੇ ਤੋਂ, ਸ਼੍ਰੋਮਣੀ ਅਕਾਲੀ ਦਲ ਤੋਂ ਦੂਰ ਜਾ ਰਿਹਾ। ਜੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਤਾਂ ਪਹਿਲਾਂ ਜੋ ਪੰਥਕ ਸਾਡਾ ਬੇਸ ਹੈ ਉਹਨੂੰ ਮਜ਼ਬੂਤ ਕਰੀਏ, ਜੋ ਸਾਡੇ ਨਾਲ ਸਾਡਾ ਸਮਰਥਕ ਹੈ ਉਹ ਨਾਰਾਜ਼ ਹੈ, ਅਸੀਂ ਉਹਨਾਂ ਨੂੰ ਘੱਟੋ ਘੱਟ ਆਪਣੇ ਨਾਲ ਲਾਈਏ। ਉਹਨਾਂ ਦੀ ਨਬਜ਼ ਪਛਾਣਦੇ ਹੋਏ ਇਹਨਾਂ ਦੀ ਨੇ ਅਗਵਾਈ ਦਿੱਤੀ ਤੇ ਅਸੀਂ ਸਾਰੇ ਸਰਦਾਰ ਪਰਮਿੰਦਰ ਸਿੰਘ ਢੀਂਡਸਾ, ਮੈਂ, ਰੱਖੜਾ ਸਾਹਿਬ, ਸਾਰੇ ਅਸੀਂ ਅਕਾਲ ਤਖਤ ਸਾਹਿਬ ਦੇ ਉੱਤੇ ਗਏ, ਲਿਖ ਕੇ ਦਿੱਤਾ, ਸਰ ਸੁਖਬੀਰ ਸਿੰਘ ਬਾਦਲ ਤੇ ਹੋਰ ਸਾਰਿਆਂ ਨੂੰ ਬੁਲਾਇਆ ਗਿਆ। ਤੇ ਉਹਦੇ ਪਿੱਛੇ ਉਹਨਾਂ ਦੀ ਢੀਂਡਸਾ ਸਾਹਿਬ ਦੀ ਇਹ ਸੋਚ ਸੀ ਕਿ ਅਸੀਂ ਇੱਕ ਵਾਰੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋ ਕੇ ਆਪਣੀਆਂ ਭੁੱਲਾਂ ਬਖਸ਼ਾ ਲੈਂਦੇ ਹਾਂ, ਤਾਂ ਜੋ ਸਿੱਖ ਸਾਈਕੀ ਹੈ, ਜੋ ਪੰਥਕ ਸੋਚ ਹੈ, ਵੀ ਉਹ ਜੋ ਲੋਕ ਸਾਡੇ ਤੋਂ ਨਾਰਾਜ਼ ਬੈਠੇ ਆ ਕਿ ਸਮੇਂ-ਸਮੇਂ ਤੇ ਅਸੀਂ ਗਲਤੀਆਂ ਕੀਤੀਆਂ, ਵੀ ਉਹ ਪੰਥਕ ਸੋਚ ਹੈ ਜਿਹੜੀ ਉਹ ਅਸੀਂ ਠੀਕ ਕਰਨ ਵਿੱਚ ਕਾਮਯਾਬ ਹੋਵਾਂਗੇ ਤੇ ਉਹ ਸਾਰੇ ਸੱਜਣਾਂ ਨੂੰ ਅਸੀਂ ਆਪਣੇ ਨਾਲ ਲਾ ਲਾਂਗੇ। ਉਹ ਜੋ ਕਾਮਯਾਬ ਹੋਏ, ਅਕਾਲ ਤਖਤ ਦੇ ਅੱਗੇ ਸਾਰੇ ਜਾਣੇ ਪੇਸ਼ ਹੋਏ ਤੇ 7 ਮੈਂਬਰੀ ਕਮੇਟੀ ਬਣਾਈ ਕਿ ਅਸੀਂ ਪੰਥ ਨੂੰ ਸਭ ਨੂੰ ਇਕੱਠਾ ਕਰੀਏ, ਅਕਾਲੀ ਦਲ ਨੂੰ ਇਕੱਠਾ ਕਰੀਏ। ਤੇ ਇਹ ਇਕੱਠਾ ਹੋ ਕੇ 7 ਮੈਂਬਰੀ ਦੇ ਥਰੂ, ਕਮੇਟੀ ਦੇ ਥਰੂ ਉਹਨਾਂ ਦਾ ਕਿ ਸ਼੍ਰੋਮਣੀ ਅਕਾਲੀ ਦਲ ਇਲੈਕਸ਼ਨ ਹੋਵੇ, ਪ੍ਰਧਾਨ ਬਣੇ ਤੇ ਅਕਾਲੀ ਦਲ ਇਕੱਠਾ ਹੋਵੇ। ਪਰ ਉਹ ਜਿਹੜੀ ਉਹਨਾਂ ਦਾ ਸੁਪਨਾ ਹੈ, ਸਾਡੇ ਸਾਰਿਆਂ ਦਾ ਜੋ ਸੁਪਨਾ ਸੀਗਾ, ਉਹ ਪੂਰਾ ਨਾ ਹੋ ਸਕਿਆ ਤੇ ਦੋ ਸੱਜਣਾਂ ਨੇ ਅਲੱਗਾ ਹੋ ਗਏ ਉਹਦੇ ਤੋਂ ਤੇ 5 ਮੈਂਬਰੀ ਕਮੇਟੀ ਨੇ ਭਰਤੀ ਕੀਤੀ। ਪਰ ਜੋ ਉਹਨਾਂ ਦਾ ਸੁਪਨਾ ਜਾਂ ਸਾਡੇ ਸਾਰਿਆਂ ਦਾ ਸੁਪਨਾ ਸੀ ਕਿ ਸ਼੍ਰੋਮਣੀ ਦਲ ਇਕੱਠਾ ਹੋਵੇ, ਉਹ ਪੂਰਾ ਨਾ ਹੋ ਸਕਿਆ। ਤੇ ਜੋ ਉਹਨਾਂ ਦੀ ਸੋਚ ਸੀ ਕਿ ਸਾਨੂੰ ਅਕਾਲ ਤਖਤ ਮਹਾਨ ਹੈ, ਅਕਾਲ ਤਖਤ ਦੀ ਜੋ ਮਰਿਆਦਾ ਸਾਨੂੰ ਕਾਇਮ ਰੱਖਣੀ ਚਾਹੀਦੀ ਹੈ, ਉਹਦੇ ਤੇ ਉਹ ਅਖੀਰਲੇ ਸਮੇਂ ਤੱਕ ਕਾਇਮ ਰਹੇ। ਤੇ ਉਹ ਚਾਹੁੰਦੇ ਸੀ ਕਿ ਜੇ ਪੰਥ ਦੀ ਤਾਕਤ ਹੈ, ਸ਼੍ਰੋਮਣੀ ਅਕਾਲੀ ਦਲ ਦੀ ਜੇ ਤਾਕਤ ਹੈ, ਉਹ ਇਕੱਠ ਦੇ ਵਿੱਚ ਹੈ। ਤਾਂ ਅੱਜ ਵੀ ਅਸੀਂ ਸੱਚੀ ਸੁੱਚੀ ਸ਼ਰਧਾਂਜਲੀ ਢੀਂਡਸਾ ਸਾਹਿਬ ਨੂੰ ਇਹ ਹੋਏਗੀ ਕਿ ਅਸੀਂ ਸਾਰੇ ਪੰਥ ਨੂੰ ਇਕੱਠਾ ਕਰੀਏ, ਇੱਕ ਆਪਣੀ ਪਹਿਚਾਣ ਬਣਾਈਏ ਤੇ ਜੋ ਸਾਡਾ ਸਿੱਖੀ ਨੂੰ, ਅਕਾਲੀ ਦਲ ਨੂੰ ਘਾਣ ਹੋ ਰਹੀ ਹੈ ਪੰਜਾਬ 'ਚ ਤੇ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੇ, ਉਹਦੇ 'ਚ ਉਹਨੂੰ ਬਚਾਉਣ ਵਾਸਤੇ ਸਾਨੂੰ ਬਹੁਤ ਜ਼ਰੂਰੀ ਹੈ ਕਿ ਅਸੀਂ ਇਕੱਠੇ ਹੋ ਕੇ ਹਮਲਾ ਮਾਰੀਏ। ਤੇ ਦੂਸਰੀ ਜਿਹੜੀ ਵੱਡੀ ਗੱਲ ਹੈ ਕਿ ਉਹ ਸਾਡੀ ਪੰਜਾਬ ਦੀ ਸਿਆਸਤ ਤੇ ਸੈਂਟਰ ਦੀ ਸਿਆਸਤ ਇੱਕ ਕੜੀ ਦਾ ਕੰਮ ਕਰਦੇ ਸੀ। ਜੇ ਉਹਨਾਂ ਨੂੰ ਪੰਜਾਬ ਦੇ ਲੋਕ ਵੀ, ਸਾਰੀਆਂ ਪਾਰਟੀਆਂ ਦੇ ਲੋਕ ਵੀ ਚਾਹੁੰਦੇ ਸੀ ਤੇ ਢੀਂਡਸਾ ਸਾਹਿਬ ਨੂੰ ਸੈਂਟਰ ਦੇ ਵਿੱਚ ਵੀ ਸਾਰਿਆਂ ਦੇ ਨਾਲ, ਮੋਦੀ ਜੀ ਨਾਲ ਵੀ, ਅਮਿਤ ਸ਼ਾਹ ਜੀ ਨਾਲ ਜਾਂ ਹੋਰ ਸਾਰਿਆਂ ਨਾਲ ਸੀ। ਮੈਂ ਕਹਿੰਦਾ ਵੀ ਉਹਨਾਂ ਦੇ ਜਾਣ ਨਾਲ ਇੱਕੋ ਸਾਡੀ ਕੜੀ ਵੀ ਬ੍ਰੇਕ ਹੋ ਗਈ ਹੈ ਜੀ। ਉਹ ਇਸ ਤਰ੍ਹਾਂ ਦੇ ਸੱਜਣ ਸੀ, ਉਹ ਕਹਿ ਕੇ ਕੁਛ ਕੰਮ ਕਰਵਾ ਸਕਦੇ ਸੀ, ਪਰ ਉਹਦੇ ਲਈ ਸਾਨੂੰ ਪਹਿਲਾਂ ਇੱਕ ਮਜ਼ਬੂਤ ਅਕਾਲੀ ਦਲ ਦੀ ਜ਼ਰੂਰਤ ਸੀ। ਤੇ ਮੈਂ ਇਹੀ ਅਕਾਲ ਤਖਤ ਦੇ ਗੁਰੂ ਮਹਾਰਾਜ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਕਰਦਾ ਕਿ ਢੀਂਡਸਾ ਸਾਹਿਬ ਦਾ ਸਵਰਗਾਂ 'ਚ ਵਾਸਾ ਹੋਵੇ ਤੇ ਜੋ ਉਹਨਾਂ ਦੇ ਮਨ ਦਾ ਵਲਵਲੇ ਸੀ, ਗੁਰੂ ਮਹਾਰਾਜ ਉਹਨਾਂ ਨੂੰ ਪੂਰਾ ਕਰੇ।